ਮਲੇਸ਼ੀਆ ਤੋਂ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨ ਨਾਥ ਮਹਾਰਾਜ ਜੀ ਦਾ ਸਾਲਾਨਾ ਮੇਲਾ ਤੇ ਭੰਡਾਰਾ ਪਿੰਡ ਹੁਸੈਨਪੁਰ ਦੂਲੋਵਾਲ ਵਿਖੇ ਪ੍ਰਵਾਸੀ ਭਾਰਤੀ ਇਲਾਕਾ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਗੱਦੀ ਨਸ਼ੀਨ ਸੰਤ ਬਾਬਾ ਮਹਾਨਾਥ ਜੀ ਦੀ ਰਹਿਨੁਮਾਈ ਹੇਠ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਮੇਲੇ ਵਿੱਚ ਪੁੱਜੇ ਮਹਿਮਾਨ, ਮਹਾਨ ਸੰਤ ਮਹਾਂਪੁਰਸ਼ਾਂ ਅਤੇ ਦੂਰ ਦੁਰਾਡੇ ਤੋਂ ਪੁੱਜੀਆਂ ਸੰਗਤਾਂ ਨੇ ਗੁਰੂ ਗਿਆਨ ਨਾਥ ਮਹਾਰਾਜ ਜੀ ਦੇ ਤਪ ਸਥਾਨ ਤੇ ਦਰਸ਼ਨ ਕੀਤੇ। ਅਮਨਪ੍ਰੀਤ ਹਸਪਤਾਲ ਸੁਲਤਾਨਪੁਰ ਲੋਧੀ ਵੱਲੋਂ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਸਟੇਜ ਸੰਚਾਲਨ ਭਗਵਾਨ ਵਾਲਮੀਕੀ ਜਾਗ੍ਰਿਤੀ ਸੰਸਥਾ ਦੁਬਈ ਦੇ ਸਰਗਰਮ ਆਗੂ ਰਣਜੀਤ ਨਾਰ ਨੇ ਬਾਖੂਬੀ ਨਿਭਾਇਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਜੀ ਦੀ ਵਿਸ਼ੇਸ਼ ਰਿਪੋਰਟ।
ਪ੍ਰਚਾਰ ਹੁੰਦਾ ਹੈ, ਭਗਵਾਨ ਵਾਲਮੀਕੀ ਦਾ ਪ੍ਰਚਾਰ ਹੁੰਦਾ ਹੈ ਕਿ ਆਪਣੇ ਧਰਮ ਤੇ ਰਹਿਣਾ ਚਾਹੀਦਾ।
ਬਾਬਾ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਇਹ ਮੈਸੇਜ ਇਹ ਹੈ ਵੀ ਜਿਹੜੇ ਨਸ਼ੇ ਆ, ਕਹਿੰਦੇ ਆ ਨਸ਼ਾ ਤੇ ਕੋਈ ਵੀ ਮਾੜਾ ਵਾ। ਕਹਿੰਦੇ ਮਦ ਪੀਤਿਆ ਮਤ ਵਿਸਰੇ ਤੇ ਬਰਲਵੜੇ ਵਿੱਚ ਆਏ, ਆਪਣਾ ਪਰਾਇਆ ਭੁੱਲਿਆ ਤੇ ਜਿਹੜਾ ਨਸ਼ੇ ਕਰਦਾ ਵਾ ਨਾ, ਉਹ ਆਪਣੇ ਪਰਾਏ ਨੂੰ ਭੁੱਲ ਜਾਂਦਾ।
ਸੋ ਨਿਰਭੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ। ਧੰਨ ਪ੍ਰਭੂ, ਧੰਨ ਪ੍ਰਭੂ ਵਾਲਮੀਕ ਜੀ, ਸਭ ਦਾ ਸਹਾਰਾ ਪ੍ਰਭੂ ਵਾਲਮੀਕ ਜੀ, ਜਪੋ ਧੰਨ।
ਇਸ ਡੇਰੇ ਅਸੀਂ ਸੇਵਾ ਕਰਦੇ ਹਾਂ ਜੀ, ਇੱਥੇ ਰਹਿੰਦੇ ਹਾਂ।
ਬਾਬਾ ਜੀ, ਕਿੰਨਾ ਕੁ ਪੁਰਾਣਾ ਡੇਰਾ ਹੈ?
ਇਹ ਡੇਰਾ ਬਹੁਤ ਪੁਰਾਣਾ ਹੈ। ਬੜੇ ਮਹਾਤਮਾ ਸਾਧੂ ਜਨ ਇੱਥੇ ਬੜਾ ਰਹਿੰਦੇ ਰਹੇ ਆ, ਬੜੇ ਬੜੇ ਪੁਰਾਣੇ ਸਾਧੂ, ਬਹੁਤ ਪੁਰਾਣਾ। ਪਰ ਇਹ ਆ ਵੀ ਸਤਿਗੁਰੂ ਗਿਆਨਨਾਥ ਜੀ ਗੁਰੂ ਪਰਮੇਸ਼ਰ ਆਪਣੇ ਮੁਖ ਦੇ ਨਾਲ ਹੀ 15 ਭਾਦਰੋਂ ਦਾ ਮੇਲਾ ਰੱਖ ਕੇ ਗਏ ਆ। 30 ਤਰੀਕ ਆ ਜੀ ਅੱਜ, ਦਿਨ ਸ਼ੁੱਕਰਵਾਰ ਆ, 15 ਭਾਦਰੋਂ ਦਾ ਮੇਲਾ ਮਹਾਰਾਜ ਰੱਖ ਗਏ ਆ ਆਪਣੇ ਮੁਖ ਵਾਸਤੇ।
ਠੀਕ ਹੈ।
ਲਾਵੇਂ ਲੋਕ ਪਰਲੋਕ। ਮਾਮਨ ਮੈਂ ਜੋ ਖੋਜਤਾ, ਕਾ ਕਰ ਦੇਤਾ ਵੋ।
ਸੇਵਾ ਕਰੀਏ ਤਾਂ ਤਨ ਸਵਰ ਜਾਵੇ।
ਸਿਮਰਨ ਕਰੀਏ ਤਾਂ ਮਨ ਸਵਰ ਜਾਵੇ।
ਸੇਵਾ ਕਰੀਏ ਤਾਂ ਤਨ ਸਵਰ ਜਾਵੇ। ਸਿਮਰਨ ਕਰੀਏ ਤਾਂ ਮਨ ਸਵਰ ਜਾਵੇ। ਸੇਵਾ ਕਰੀਏ ਤਾਂ ਤਨ ਸਵਰ ਜਾਵੇ। ਹਾਂ, ਕਿੰਨੀ ਮਿੱਠੀ ਨਾ ਮੁੜ ਜਾਏ, ਸੁਣ ਸਭ ਦੀ ਅਰਜ਼ ਜਾਵੇ। ਸਿਮਰਨ ਕਰੀਏ ਤਾਂ ਮਨ ਸਵਰ, ਸੇਵਾ ਕਰੀਏ ਤਾਂ ਤਨ ਸਵਰ ਜਾਵੇ।
ਰਾਵਣ ਮਹਾਤਮਾ ਸੀ ਜਗਤ ਦਾ, ਉਹਨਾਂ ਜਿਹਾ ਹੋਣਾ ਹੁਣ ਕੋਈ ਵਿਦਵਾਨ।
ਇਦਾਂ ਦੇ ਸਾਧ ਸੰਗਤ ਜੀ ਯੋਧੇ ਸੂਰਬੀਰ ਹੋਣੇ ਚਾਹੀਦੇ ਸਾਡੇ ਸਮਾਜ ਦੇ ਵਿੱਚ, ਜਿਹੜੇ ਸੰਤਾਂ ਦਾ ਸਾਥ ਦੇਣ, ਸੰਤਾਂ ਦੇ ਪਿੱਛੇ ਜਾਨ ਵਾਰਨ ਨੂੰ ਵੀ ਹਾਜ਼ਰ ਰਹਿਣ। ਸਾਧ ਸੰਗਤ ਜੀ, ਇਹੋ ਜਿਹੇ ਯੋਧੇ ਹੋਣੇ ਚਾਹੀਦੇ ਆ ਸਾਧ ਸੰਗਤ ਜੀ। ਇੱਥੇ ਦੀ ਤੇ ਗੱਲ ਛੱਡੋ, ਕਿੱਥੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਇਹ ਮਹਾਰਾਜ ਦਾ ਪ੍ਰਚਾਰ ਕਰਦੇ ਆ। ਮਹਾਰਾਜ ਵੀ ਜਾ ਕੇ ਆਏ ਆ, ਸਤਿਗੁਰੂ ਕਰਮਨਾਥ ਜੀ ਮਹਾਰਾਜ ਵੀ ਦੁਬਈ, ਬੜਾ ਇਹਨਾਂ ਦੇ ਨਾਲ ਵੀ ਪ੍ਰੇਮ ਕੀਤਾ ਇਹ ਸੰਗਤਾਂ ਨੇ। ਤੇ ਸਾਧ ਸੰਗਤ ਜੀ, ਗੱਲ ਇਹੀ ਦੱਸਣੀ ਆ ਕਿ ਜਿੱਦਾਂ ਇਹ ਸ਼ਬਦ ਬੋਲਦੇ ਸੀ, ਇਦਾਂ ਹਰ ਇੱਕ ਆਪਣੇ ਮਨ ਦੇ ਵਿੱਚ ਸਾਧ ਸੰਗਤ ਜੀ ਵਾਲਮੀਕ ਭਗਵਾਨ ਜੀ ਦੇ ਪ੍ਰਤੀ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਪ੍ਰਤੀ, ਆਪਣੇ ਸੰਤਾਂ ਦੇ ਪ੍ਰਤੀ ਪ੍ਰੇਮ ਜਗਾਓ ਸਾਧ ਸੰਗਤ ਜੀ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਦਰਬਾਰ ਐਸਾ ਜਿੱਥੋਂ ਸਿੱਖਿਆ ਦੀਕਸ਼ਾ ਸਿਰਫ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਦਰਬਾਰ ਚੋਂ ਮਿਲਦੀ ਆ, ਨਹੀਂ ਤੇ ਤੁਸੀਂ ਕਿਤੇ ਵੀ ਚੱਲ ਜਾਓ ਸਾਧ ਸੰਗਤ ਜੀ, ਬੜੇ ਬੜੇ ਬਾਹਾਂ ਭਰੀਆਂ ਗਲਾਬੇ ਪਾਏ ਹੋਏ ਆ ਤੇ ਸ਼ਬਦ ਤੋਂ ਅਧੂਰੇ ਬੈਠੇ ਆ ਸਾਧ ਸੰਗਤ ਜੀ, ਜਿਨ੍ਹਾਂ ਕੋਲ ਸ਼ਬਦ ਹੀ ਨਹੀਂ ਹੈਗਾ, ਨਾਮ ਸ਼ਬਦ ਹੀ ਨਹੀਂ ਹੈਗਾ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਦਰਬਾਰ ਆ ਇੱਕੋ ਹੀ, ਜਿੱਥੋਂ ਸਿੱਖਿਆ ਦੀਕਸ਼ਾ ਮਿਲਦੀ ਆ ਤੇ ਸਾਧ ਸੰਗਤ ਜੀ ਕੋਈ ਨਸ਼ਾ ਸੇਵਨ ਨਹੀਂ ਕੀਤਾ ਜਾਂਦਾ। ਇਹ ਮਹਾਰਾਜ ਦਾ ਦਰਬਾਰ ਸੱਚਾ ਸੁੱਚਾ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ। ਤੇ ਸਾਧ ਸੰਗਤ ਜੀ, ਇਹੀ ਬਚਨ ਆਪ ਜੀ ਨਾਲ ਕਰਨਾ ਸੀ।
ਕਾਗੋਂ ਤੋਂ ਜੀ ਹੰਸ ਬਣਾਏ, ਪਿੰਗਲੇ ਦੇ ਵੀ ਚੱਲਣ ਲਾਏ, ਜਿਹਨੇ ਪੀਤਾ ਏ ਅੰਮ੍ਰਿਤ ਛੱਪੜੀ।
ਇਹ ਹਨ ਬਾਬਾ ਮਹਾਨਾਥ ਜੀ, ਡੇਰਾ ਗੁਰੂ ਗਿਆਨਨਾਥ ਤਪਸਥਾਨ, ਪਿੰਡ ਦੂਲੋਵਾਲ ਵਿਖੇ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਇਹ ਜਿਹੜਾ ਮੇਲਾ ਕਰਵਾਇਆ ਗਿਆ ਜੀ, ਬਹੁਤ ਸਮੇਂ ਤੋਂ ਇਹ ਮੇਲਾ ਚੱਲਦਾ ਆ ਰਿਹਾ। ਜਦੋਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਇੱਥੇ ਆਏ, ਮਹਾਰਾਜ ਨੇ ਦਰਿਆ ਨੂੰ ਪਿੱਛੇ ਮੋੜਿਆ।
ਬਾਬਾ ਜੀ, ਸੰਗਤਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਮੇਲੇ 'ਚ?
ਸੰਗਤਾਂ ਦਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ, ਇਲਾਕੇ ਦੀਆਂ ਸੰਗਤਾਂ ਦਾ, ਨਗਰ ਦੀਆਂ ਸੰਗਤਾਂ, ਸਾਰੇ ਇਲਾਕੇ ਦੀ ਸੰਗਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ। ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਮੇਲਾ ਕਰਵਾਇਆ ਗਿਆ।
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸਤਿਗੁਰੂ ਗਿਆਨਨਾਥ ਜੀ ਔਰ ਵਾਲਮੀਕ ਭਗਵਾਨ ਜੀ ਦੇ ਜੋ ਉਹਨਾਂ ਦੇ ਬਚਨ ਆ, ਜੋ ਉਹਨਾਂ ਦੀਆਂ ਰਚਨਾਵਾਂ, ਜੋ ਉਹਨਾਂ ਦੀਆਂ ਕਥਾਵਾਂ, ਉਹਨਾਂ 'ਤੇ ਚੱਲਣ ਦਾ ਆਪਾਂ ਪ੍ਰਯਾਸ ਕਰੀਏ ਔਰ ਵਾਲਮੀਕ ਭਗਵਾਨ ਜੀ ਦਾ ਸੱਚਾ ਸੁੱਚਾ ਜਿਹੜਾ ਨਾਮ, ਉਹਨਾਂ ਦੇ ਨਾਮ ਦੇ ਨਾਲ ਜੁੜਨ ਦੀ ਕਿਰਪਾਲਤਾ ਕਰੀਏ, ਉਹਨਾਂ ਦੇ ਚਰਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ ਆਪਾਂ, ਇਹੀ ਅਸੀਂ ਕਹਿੰਦੇ ਹਾਂ ਜੀ।
ਮੇਲੇ ਦੇ ਭੰਡਾਰੇ ਵਿੱਚ ਕਿੰਨੇ ਔਰ ਕਿੱਥੋਂ ਕਿੱਥੋਂ ਸੰਤ ਮਹਾਂਪੁਰਸ਼ ਪੁੱਜੇ ਆ ਜੀ?
ਮੇਲੇ ਦੇ ਵਿੱਚ ਜੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਜੋ ਸੇਵਕ, ਉਹਨਾਂ ਦੇ ਚੇਲੇ ਸੰਤ ਬਾਬਾ ਕਰਮਨਾਥ ਜੀ ਮਹਾਰਾਜ ਮਟੀਲੀ ਰਠਾਨ ਤੋਂ, ਗੰਗਾ ਨਗਰ, ਉੱਥੋਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਆਸ਼ਰਮ ਉੱਥੇ ਵੀ, ਉੱਥੋਂ ਸੰਤ ਬਾਬਾ ਕਰਮਨਾਥ ਜੀ ਮਹਾਰਾਜ ਉਹ ਆਏ। ਫਿਰ ਸ਼ਾਹ ਤਲਾਈ ਤੋਂ ਬਾਬਾ ਦਲਬੀਰ ਗਿਰ ਜੀ, ਬਾਬਾ ਧੀਰਜਨਾਥ ਜੀ ਦੇਸਲਾਂ ਤੋਂ, ਬਾਬਾ ਸਵਰਨਨਾਥ ਜੀ ਨਸੀਰੇਵਾਲ ਤੋਂ, ਹੋਰ ਵੀ ਸਾਧੂ ਬਹੁਤ ਆਏ ਜਿਨ੍ਹਾਂ ਦੇ
ਗੁਰੂ ਗਿਆਨਨਾਥ ਮਹਾਰਾਜ ਦੇ ਮੰਦਿਰ ਦੀ ਉਸਾਰੀ ਦੀ ਇਮਾਰਤ ਦਾ ਨਵਾਂ ਨੀਂਹ ਪੱਥਰ ਰੱਖਿਆ ਗਿਆ, ਉਹਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਜਿਹੜਾ ਪਾਵਨ ਪਵਿੱਤਰ ਦਰਬਾਰ, ਇਹ ਬਹੁਤ ਵਧੀਆ ਐਲੀਸ਼ਾਨ ਬਣੇ, ਜਿੱਥੋਂ ਸੰਗਤਾਂ ਦਰਸ਼ਨ ਕਰਨ ਔਰ ਸੰਗਤਾਂ ਦੀ ਆਸਥਾ ਬਣੇ ਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਵੀ ਏਡਾ ਵਧੀਆ ਅਸਥਾਨ, ਇੰਨਾ ਵਧੀਆ ਮੰਦਿਰ ਬਣੇ ਜੀ, ਬਹੁਤ ਵਧੀਆ। ਔਰ ਸੰਗਤਾਂ ਇੱਥੋਂ ਆਸ਼ੀਰਵਾਦਾਂ ਲੈ ਕੇ ਜਾਣ। ਜਿੰਨੀਆਂ ਵੀ ਸੰਗਤਾਂ ਆਉਂਦੀਆਂ, ਪਹਿਲਾਂ ਵੀ ਆਸ਼ੀਰਵਾਦਾਂ ਲੈ ਕੇ ਜਾਂਦੇ ਔਰ ਇਹਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹਾਂ ਜੀ ਬਹੁਤ ਜ਼ਿਆਦਾ।